ਕਾਂਗਰਸ ਦੇ ਹਾਲਾਤ ਦੇਖ ਲਓ। ਜੇ ਜੇ ਕਿਤੇ ਜ਼ਿੰਦਗੀ 'ਚ ਵੈਸੇ ਤਾਂ ਆਉਂਦੀਆਂ ਨਹੀਂ ਇੱਥੋਂ ਪੰਜਾਬ 'ਚੋਂ, ਜੇ ਜ਼ਿੰਦਗੀ 'ਚ ਕਦੇ ਸੱਠ ਸੀਟਾਂ ਆ ਗਈਆਂ, ਇਹ ਅੜਤਾਲੀ ਗਿਣਨਗੇ, ਗਿਣਤੀ ਹੋਈ ਨਹੀਂ ਆਉਂਦੀ। ਮੈਂ ਤਾਂ ਕਿਹਾ ਸੀ, ਮੇਰੇ ਬੱਤੀ ਦੰਦ ਨੇ, ਮੈਂ ਕਿਹਾ ਸੀ, ਮੈਂ ਕਿਹਾ ਦੋ ਹਜ਼ਾਰ ਪੱਚੀ ਦੇ ਅਖੀਰ ਜੇ 'ਚ, ਛੱਬੀ ਦੇ ਸ਼ੁਰੂ ਜੇ 'ਚ ਇਹ ਕਮਲੇ ਹੋ ਜਾਣਗੇ, ਸਰਕਾਰੀ ਪਾਗਲਖਾਨੇ ਖੋਲ੍ਹਣੇ ਪੈਣਗੇ, ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ, ਹੋਰ ਕੋਈ ਕੋਈ ਗੱਲ ਨਹੀਂ। ਉਹੀ ਗੱਲ ਹੋਈ ਪਈ ਹੈ। ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ, ਕਹਿੰਦੇ ਬਾਈ ਚਾਰ ਪੰਜ ਤਾਂ ਮਰੀਜ਼ ਹੀ ਤਿਆਰ ਨੇ, ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ। ਮੈਂ ਕਿਹਾ ਯਾਰ ਹੁਣ ਕੀ ਕਰੀਏ, ਸਮਝਾ ਲੈਂਦੇ ਹਾਂ, ਪਹਿਲਾਂ ਸਮਝਾ ਹੀ ਲੈਂਦੇ ਹਾਂ। ਅਸਲ 'ਚ ਕੀ ਹੈ ਨਾ, ਇਹ ਆਪਣੇ ਤੇ ਰਾਜ ਕਰਦੇ ਰਹੇ। ਦੇਖੋ, ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਕੱਖ ਨਹੀਂ ਪਤਾ, ਕੋਈ ਕਦੇ ਕਿਤਾਬ ਨਹੀਂ ਪੜ੍ਹੀ। ਸ਼ਾਹ ਮੁਹੰਮਦ ਦਾ ਪਿੰਡ, ਹਾਸ਼ਮ ਸ਼ਾਹ ਦਾ ਪਿੰਡ ਪੁੱਛ ਲਓ। ਹਾਸ਼ਮ ਸ਼ਾਹ ਨੇ ਸੱਸੀ ਲਿਖੀ ਸੀ, ਜਗਦੇਵ ਕਲਾਂ ਪਿੰਡ ਹੈ। ਉਹ ਉਹ ਸ਼ਾਹ ਮੁਹੰਮਦ ਦੇ ਪਿੰਡ ਵਾਲੇ ਬੈਠੇ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਕਿਆ ਵੱਡੇ ਰਾਈਟਰ ਹੋਏ ਨੇ ਇੱਥੋਂ ਜੰਮੇ ਹੋਏ, ਤੇ ਉਹਨਾਂ ਦੇ ਨਾਂ ਤੇ ਉਹਨਾਂ ਦੇ ਪਿੰਡ ਲਾਇਬ੍ਰੇਰੀ ਨਹੀਂ ਬਣੂਗੀ ਤੁਹਾਡੇ ਲੱਗਦਾ? ਸਭ ਤੋਂ ਪਹਿਲਾਂ ਉਹਨਾਂ ਦੇ ਨਾਂ ਤੇ ਲਾਇਬ੍ਰੇਰੀ ਬਣਨੀ ਚਾਹੀਦੀ, ਉਹਨਾਂ ਦੀਆਂ ਕਿਤਾਬਾਂ ਹੀ ਰੱਖਣੀਆਂ ਚਾਹੀਦੀਆਂ। ਉਹ ਤੁਹਾਡੀ ਮੰਗ ਆ ਗਈ। ਸੋ ਲਾਇਬ੍ਰੇਰੀਆਂ 'ਚ ਪੜ੍ਹਾਈ ਹੁੰਦੀ ਹੈ, ਕਿਤਾਬਾਂ ਆਪਣੇ ਬੱਚਿਆਂ ਨੂੰ ਪਤਾ ਲੱਗਦਾ ਵਿਰਸੇ ਦਾ, ਆਪਣੀ ਆਪਣੀ ਜਿਹੜੀ ਲੜਾਈ ਲੜੀ ਹੋਈ ਹੈ ਪੁਰਖਿਆਂ ਨੇ, ਉਹਦੇ ਬਾਰੇ ਪੜ੍ਹਾਉਣਾ ਪਊਗਾ। ਸਾਢੇ ਤਿੰਨ ਸੌ ਸਾਲਾਂ ਮਨਾ ਕੇ ਹਟਿਆ ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾਂ ਮਨਾ ਕੇ ਹਟਿਆ। ਹੁਣ ਕਿਤੇ ਜਾ ਕੇ ਲੋਕਾਂ ਨੂੰ ਥੋੜ੍ਹਾ ਜਿਹਾ ਇਹ ਹੋਇਆ ਕਿ ਹਾਂ ਯਾਰ ਬਹੁਤ ਵਧੀਆ ਕੀਤਾ ਤੁਸੀਂ। ਹਾਲਾਂਕਿ ਮੇਰਾ ਫਰਜ਼ ਆ ਉਹ, ਮੈਂ ਕੋਈ ਗੁਰੂ ਸਾਹਿਬ ਤਾਂ ਬਹੁਤ ਹੀ ਵੱਡੀ, ਬਹੁਤ ਹੀ ਵੱਡੀ ਸ਼ਖਸੀਅਤ, ਉਹ ਤਾਂ ਤੁਰ ਪਏ ਸੀ ਨਾ, ਕਹਿੰਦੇ ਵੀ ਵੱਡੀ ਸ਼ਖਸੀਅਤ ਦੀ ਕੁਰਬਾਨੀ ਦੀ ਜ਼ਰੂਰਤ ਹੈ। ਤਾਂ ਬਾਲ ਗੁਰੂ ਗੋਬਿੰਦ ਜੀ ਜਦੋਂ ਕੋਲੇ ਖੜੇ ਸੀ, ਕਹਿੰਦੇ ਪਿਤਾ ਜੀ ਫਿਰ ਤੁਹਾਡੇ ਤੋਂ ਵੱਡੀ ਸ਼ਖਸੀਅਤ ਕੌਣ ਹੋ ਸਕਦੀ ਹੈ? ਤੇ ਉਹ ਤੁਰ ਪਏ। ਫਿਰ ਇਹ ਗੱਲ ਸੁਣ ਕੇ ਲਾਲ ਕਿਲੇ ਵੱਲ ਨੂੰ, ਦਿੱਲੀ ਵਾਲੇ ਲਾਲ ਕਿਲੇ ਵੱਲ ਨੂੰ ਤੁਰ ਪਏ। ਤੇ ਜਿਹੜੇ ਆਏ ਸੀ ਨਾ ਕਿਰਪਾ ਕਿਰਪਾ ਚੰਦ, ਪੰਡਤ ਕਿਰਪਾ ਚੰਦ, ਜਿਹੜੇ ਕਸ਼ਮੀਰ ਤੋਂ ਪੰਡਤ ਆਏ ਸੀ, ਉਹ ਕਿਰਪਾ ਚੰਦ ਦੀ ਅਗਵਾਈ ਚ ਆਏ ਸੀ। ਤੇ ਜਦੋਂ ਕਿਰਪਾ ਚੰਦ ਜੀ ਨੇ ਕਿਹਾ ਤੇ ਗੁਰੂ ਸਾਹਿਬ ਤੁਰ ਪਏ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ। ਫਿਰ ਕਿਰਪਾ ਚੰਦ ਘਰੇ ਨਹੀਂ ਗਿਆ ਵਾਪਸ। ਉਹ ਕਹਿੰਦਾ ਸਾਡੇ ਕਹਿਣ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ। ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਨੇ ਅੰਮ੍ਰਿਤਪਾਨ ਕੀਤਾ, ਅੰਮ੍ਰਿਤ ਕਿਰਪਾ ਸਿੰਘ ਬਣੇ ਤੇ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਕਿਰਪਾ ਸਿੰਘ।
ਉਹ ਉਹ ਗਏ ਨਹੀਂ ਵਾਪਸ ਘਰੇ। ਇਹ ਪੜ੍ਹਾਇਆ ਤੁਹਾਨੂੰ ਕਿਸੇ ਨੇ? ਨਹੀਂ ਪੜ੍ਹਾਇਆ, ਹੋਰ ਹੀ ਕੁਝ ਪੜ੍ਹਾਈ ਜਾਂਦੇ ਆ। ਇਹੋ ਜਿਹੀ ਚੀਜ਼ਾਂ ਇਤਿਹਾਸ ਪੜ੍ਹਾਉਣ ਬਾਰੇ ਅਸੀਂ ਸਬਜੈਕਟ ਜਿਹੜੇ ਨੇ ਸਕੂਲਾਂ 'ਚ ਵੀ ਲਾਵਾਂਗੇ। ਸਾਰਾ ਕੁਝ ਪੜ੍ਹਾਓ, ਸਭ ਦਾ ਪੜ੍ਹਾਓ। ਜੇ ਤੁਹਾਨੂੰ ਕਿਸੇ ਨੂੰ ਟਾਹਲੀ ਪੂਜ ਕੇ ਸਕੂਨ ਮਿਲਦਾ ਹੈ, ਟਾਹਲੀ ਦੀ ਪੂਜਾ ਕਰਕੇ, ਮੈਨੂੰ ਕੋਈ ਹੱਕ ਨਹੀਂ ਮੈਂ ਕਹਾਂ ਤੇਰੀ ਟਾਹਲੀ ਨਾਲੋਂ ਮੇਰੀ ਬੇਰੀ ਵਧੀਆ। ਨਾ, ਸਕੂਨ ਤੁਹਾਨੂੰ ਜਿੱਥੇ ਮਿਲਦਾ ਹੈ ਉਹ ਤੁਹਾਡਾ ਕੰਮ, ਇਹ ਤੁਹਾਡਾ ਨਿੱਜ ਹੈ, ਇਹ ਤੁਹਾਡੀ ਆਪਣੀ ਸੋਚ ਹੈ। ਸੋ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਕੋਈ ਅਸੀਂ ਕੋਈ ਰਾਜਨੀਤੀ ਵੋਟਾਂ ਦੀ ਨਹੀਂ ਕਰਦੇ। ਬਸ ਇੰਨਾ ਕੁ ਹੈ ਕਿ ਜਿਵੇਂ ਤੁਸੀਂ ਅੱਜ ਪਿਆਰ ਨਾਲ ਆਏ ਹੋ, ਜੇ ਕਿਤੇ ਇਹੀ ਪਿਆਰ ਐਂ ਰਵੇ ਤਾਂ ਅਸੀਂ ਤਾਂ ਨਾ ਥੱਕਦੇ ਹਾਂ ਨਾ ਅੱਕਦੇ ਹਾਂ। ਬਸ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਈ ਹੈ ਭਾਵੇਂ ਇਹ ਤੋਂ ਵੱਧ ਵਧਾਈ ਨਾ, ਪਰ ਘਟਾਈ ਨਾ, ਇੰਨੀ ਕੁ ਬਣੀ ਰਹੇ, ਸਮੱਤ ਬਖਸ਼ੀ, ਬਲ ਬਖਸ਼ੀ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ।